ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਲ ਦੇ ਮੱਥੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਟੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। ਸਿਆਣੇ ਵੀ ਕਹਿੰਦੇ ਨੇ ਕਿ ਘਰ 'ਚ ਬੈਠ ਕੇ ਮੁਕੱਦਰ ਨਹੀਂ ਬਣਾਏ ਜਾਂਦੇ, ਕਾਮਯਾਬੀ ਲਈ ਘਰ ਛੱਡਣੇ ਪੈਂਦੇ ਐ। ਸਰਬਜੀਤ ਕੌਰ ਵੀ ਆਪਣੇ ਪਿਤਾ ਅਤੇ ਭਰਾ ਲਈ ਰੋਟੀ ਕਮਾਉਣ ਲਈ ਆਪਣੇ ਪਿੰਡ ਤੋਂ ਮੋਹਾਲੀ ਗਈ, ਜੋ ਅੱਜ ਆਟੋ ਰਿਕਸ਼ਾ ਚਲਾ ਰਹੀ ਹੈ।
ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇੜੇ।
ਸਰਬਜੀਤ ਕੌਰ ਸ੍ਰੀ ਮੁਕਤਸਰ ਸਾਹਿਬ ਦੇ ਨੇੜਲੇ ਅਤੇ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਰੋੜਾਂ ਵਾਲੀ ਮੰਡੀ ਦੀ ਰਹਿਣ ਵਾਲੀ ਹੈ। ਪਰਿਵਾਰ 'ਚ ਪਿਤਾ ਤੇ ਇੱਕ ਨਿੱਕਾ ਭਰਾ ਹੈ। ਸਰਬਜੀਤ ਕੌਰ ਨੇ ਪਹਿਲਾਂ ਆਪਣੇ ਪਿੰਡ ਦੇ ਨੇੜਲੇ ਅੱਡੇ ਤੇ ਸਬਜ਼ੀ ਦਾ ਕੰਮ ਸ਼ੁਰੂ ਕੀਤਾ। ਕੰਮ ਨੇ ਵਫਾ ਨਾ ਕੀਤੀ, ਘਰ ਦਾ ਗੁਜ਼ਾਰਾ ਔਖਾ ਹੋਣ ਲੱਗਾ। ਫਿਰ ਸੋਚਿਆ ਕਿਉਂ ਨਾ ਵੱਡੇ ਸ਼ਹਿਰ 'ਚ ਜਾ ਕੇ ਕਿਸਮਤ ਅਜ਼ਮਾਈ ਜਾਵੇ। ਮੋਹਾਲੀ ਸ਼ਹਿਰ ਦਾ ਰੁਖ ਕਰ ਲਿਆ।
ਮੈਂ ਰੋੜਾਂ ਵਾਲੀ ਮੰਡੀ ਦੀ ਰਹਿਣ ਵਾਲੀ ਹਾਂ ਜੀ, ਫਾਜ਼ਿਲਕਾ ਮੇਰਾ ਜ਼ਿਲ੍ਹਾ ਹੈ ਜੀ। ਅਤੇ ਇੱਥੇ ਸੁਹਾਣਾ ਸੁਹਾਣੇ ਸਾਹਿਬ ਮਤਲਬ ਇੱਕ ਸਾਲ ਤੋਂ ਆਟੋ ਚਲਾ ਰਹੀ ਹਾਂ ਜੀ। ਪਰਿਵਾਰ 'ਚ ਜੀ ਮੇਰੇ ਚਾਰ ਭੈਣਾਂ ਜੀ, ਅਸੀਂ ਇੱਕ ਭਰਾ ਹੈ ਜੀ। ਅਤੇ ਉੱਥੇ ਕੰਮ ਕਾਰ ਜ ਹੈ ਨਹੀਂ ਸੀ ਜੀ, ਮੰਮੀ ਡੈਥ ਹੋਈ ਹੋਈ ਹੈ ਜੀ, ਡੈਡੀ ਮੇਰਾ ਬਿਮਾਰ ਰਹਿੰਦਾ ਜੀ। ਅਤੇ ਉਹ ਬਹੁਤ ਵੀ ਇਸ ਤਰ੍ਹਾਂ ਕਾਰਨ ਬਣ ਗਏ ਜੀ, ਉੱਥੇ ਕੰਮ ਨਹੀਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਮਿਲਦਾ ਸੀਗਾ ਜੀ। ਫਿਰ ਇੱਥੇ ਮੈਂ ਸੋਚਿਆ ਵੀ ਮੋਹਾਲੀ ਜਾਵਾਂ ਜੀ, ਵੀ ਮੋਹਾਲੀ ਮਤਲਬ ਵੱਡਾ ਸ਼ਹਿਰ ਹੈ, ਨਾਲੇ ਸੇਫਟੀ ਵੀ ਹੈ ਜੀ, ਵੀ ਉੱਥੇ ਮੇਰਾ ਮੰਨ ਲਓ ਦੋ ਟਾਈਮ ਦੀ ਰੋਟੀ ਦਾ ਰੋਜ਼ਗਾਰ ਮਤਲਬ ਹੋ ਸਕਦਾ ਵੀ ਮੇਰਾ ਵਧੀਆ ਚੱਲੇ ਜੀ। ਫਿਰ ਮੈਂ ਇੱਥੇ ਆ ਗਈ ਜੀ ਮੋਹਾਲੀ 'ਚ ਜੀ। ਮੈਂ ਆਪਦੇ ਬਾਰੇ ਕਦੇ ਨਹੀਂ ਸੋਚਿਆ ਜੀ, ਮੈਂ ਆਪਦੇ ਛੋਟੇ ਵੀਰ ਵਾਸਤੇ ਸੋ ਵੀ ਸੋਚਦੀ ਹੁੰਦੀ ਹਾਂ ਵੀ ਇਹ ਪੜ੍ਹੇ ਕੋਈ ਵੀ, ਜਿਵੇਂ ਗਿਆਰ੍ਹਵੀਂ 'ਚ ਪੜ੍ਹ ਰਿਹਾ ਮੇਰਾ ਭਾਈ ਛੋਟਾ ਜੀ, ਉਹਦੇ ਮੰਨ ਲਓ ਉਹਦੀ ਐਡਮਿਸ਼ਨ ਹੋ ਗਈ ਜਿਵੇਂ, ਜਾਂ ਸਾਰੇ ਖਰਚੇ ਜੀ ਮੇਰੇ ਸਿਰ 'ਤੇ ਹੀ ਹੈ ਜੀ। ਅਤੇ ਵੀ ਮੈਨੂੰ ਐਂ ਹੁੰਦਾ ਵੀ ਇਹ ਕੁਛ ਮੰਨ ਲਓ ਪੜ੍ਹ ਲਿਖ ਕੇ ਮੰਨ ਲਓ ਕਿਸੇ ਚੰਗੇ ਮੁਕਾਮ 'ਤੇ ਪਹੁੰਚੇ, ਵੀ ਜਿਵੇਂ ਅਸੀਂ ਇਸ ਟਾਈਮ ਵੀ ਇਹ ਇੱਕ ਹਿਸਾਬ ਦੇ ਰੁਲਣ ਵਾਲੀ ਗੱਲ ਹੀ ਹੁੰਦੀ ਹੈ ਜੀ, ਭਲਾ ਆਪਾਂ ਦਸਾਂ ਨੌਂ ਦੀ ਕਿਰਤ ਕਰਕੇ ਹੀ ਖਾਈ ਜਾਂਦੇ ਹਾਂ ਜੀ। ਮੈਨੂੰ ਇਹ ਹੁੰਦਾ ਵੀ ਮੇਰਾ ਭਰਾ ਕੱਲ੍ਹ ਨੂੰ ਮੰਨ ਲਓ ਕਿਸੇ ਦੇ ਅੱਗੇ ਹੱਥ ਨਾ ਕਰੇ ਅਤੇ ਦਸਾਂ ਨੌਂ ਦੀ ਕਿਰਤ ਕਰਕੇ ਆਪਦਾ ਚੰਗੇ ਮੁਕਾਮ 'ਤੇ ਕੋਈ ਵੱਡਾ ਮੰਨ ਲਓ ਅਫਸਰ ਬਣੇ, ਵੀ ਜਿਹਦੇ ਨਾਲ ਉਹਨੂੰ ਆਉਣ ਵਾਲੇ ਸਮੇਂ 'ਚ ਔਖਾਈ ਨਾ ਹੋਵੇ ਜੀ। ਪਹਿਲਾਂ ਵੀ ਹੈ ਨਹੀਂ ਸੀ ਵੀਰ ਸਾਡੇ ਕੋਲੇ, ਤਾਂ ਬਹੁਤ ਔਖਾ ਲਿਆ, ਇਸ ਕਰਕੇ ਕਦੀ ਮੰਨ ਲਓ ਦਿਮਾਗ 'ਚ ਹੀ ਨਹੀਂ ਆਈ ਗੱਲ, ਕਿਉਂਕਿ ਵੀਰ ਦੇ ਮੰਨ ਲਓ ਐਂ ਹੁੰਦਾ ਵੀ ਇਹਨੂੰ ਨਾ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਆਵੇ, ਵੀ ਜਿਹਦੇ ਨਾਲ ਇਹ ਔਖਾ ਹੋਵੇ, ਜਿਹਦੇ ਨਾਲ ਇਹਨੂੰ ਐਂ ਲੱਗੇ ਮੇਰਾ ਬਾਪ ਮੰਨ ਲਓ ਬਿਮਾਰ ਰਹਿੰਦਾ ਜਾਂ ਨਸ਼ੇ ਨੁਸ਼ੇ ਕਰਦਾ ਜੀ।
ਜਾਂ ਮੇਰੀ ਮੰਮੀ ਹੈ ਨਹੀਂ, ਵੀ ਮੈਨੂੰ ਕਿਸੇ ਤਰ੍ਹਾਂ ਦੀ ਮੰਨ ਲਓ ਉਹਨੂੰ ਮੈਨੂੰ ਐਂ ਹੁੰਦਾ ਵੀ ਉਹ ਨਾ ਦੁਖੀ ਹੋਵੇ ਕਿਸੇ ਗੱਲੋਂ ਜੀ।
ਸਰਬਜੀਤ ਕੌਰ ਗੁਰਦੁਆਰਾ ਸੋਹਾਣਾ ਸਾਹਿਬ ਤੋਂ ਆਪਣਾ ਰੋਜ਼ਾਨਾ ਦਾ ਸਫ਼ਰ ਸ਼ੁਰੂ ਕਰਦੀ ਹੈ। ਆਲੇ ਦੁਆਲੇ ਸਵਾਰੀਆਂ ਢੋ ਕੇ ਸ਼ਾਮ ਤੱਕ ਗੁਜ਼ਾਰੇ ਜੋਗੀ ਦਿਹਾੜੀ ਬਣਾਉਂਦੀ ਹੈ। ਉਹ ਦੱਸਦੀ ਹੈ ਕਿ ਕੁੜੀ ਹੋਣ ਕਰਕੇ ਕਈ ਵਾਰ ਔਖੇ ਹਾਲਾਤਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ।
ਕੋਈ ਕਹਿ ਦਿੰਦਾ ਜੀ ਵਧੀਆ ਬੈਸਟ ਆਫ ਲੱਕ, ਕੋਈ ਕਹੂਗਾ ਤੂੰ ਕੁੜੀ ਹੋ ਕੇ ਆਟੋ ਚਲਾ ਰਹੀ ਹੈ, ਕੋਈ ਕਿਵੇਂ ਕੋਈ ਕਿਵੇਂ ਜੀ। ਤੁਹਾਨੂੰ ਪਤਾ ਜੀ ਸੰਸਾਰ ਹੈ ਇਹ ਬਹੁਤ ਵੱਡਾ, ਤੁਹਾਨੂੰ ਪਤਾ ਜਿੰਨੇ ਲੋਕ ਓਨੀਆਂ ਉਦੋਂ ਵੱਧ ਵੱਧ ਤੋਂ ਵੱਧ ਮੰਨ ਲਓ ਗੱਲਾਂ ਹੁੰਦੀਆਂ ਜੀ। ਪਰ ਮੈਂ ਇਹਨਾਂ ਗੱਲਾਂ ਨੂੰ ਮਤਲਬ ਗੌਰ ਕਦੇ ਨਹੀਂ ਕਰਦੀ ਜੀ। ਮੈਨੂੰ ਇਹ ਹੁੰਦਾ ਜੀ ਮੈਂ ਇਹਨਾਂ ਨੂੰ ਗੌਰ ਕਰੂੰਗੀ, ਮੇਰੇ ਦਿਲ 'ਤੇ ਲੱਗੂ, ਮੈਂ ਫਿਰ ਕਿਵੇਂ ਮੰਨ ਲਓ ਆਪਦੇ ਦਸ ਨਹੁੰ ਦੀ ਕਿਰਤ ਕਰਕੇ ਅਤੇ ਦੋ ਟਾਈਮ ਦੀ ਰੋਟੀ ਦਾ ਮੰਨ ਲਓ ਆਪਦੇ ਘਰ ਦਾ ਰੁਜ਼ਗਾਰ ਕਿਵੇਂ ਚਲਾਊਂਗੀ ਜੀ।
ਸੁਪਨੇ ਦੇਖਣਾ ਗਲਤ ਨਹੀਂ, ਸੁਪਨਿਆਂ ਦਾ ਟੁੱਟਣਾ ਦੁੱਖ ਦਿੰਦਾ ਹੈ। ਇਹੋ ਕੁਝ ਹਰ ਕਾਮੇ ਨਾਲ ਵਾਪਰਦਾ ਹੈ। ਸੁਪਨੇ ਬੁਣੇ ਜਾਂਦੇ ਹੈ, ਪਰ ਹਾਲਾਤ ਉਹਨਾਂ ਨੂੰ ਤੋੜ ਦਿੰਦੇ ਹੈ। ਸਰਬਜੀਤ ਕੌਰ ਦੱਸਦੀ ਹੈ ਕਿ ਗਰੀਬਾਂ ਦੇ ਕਾਹਦੇ ਸੁਪਨੇ ਜੋ ਕਦੇ ਪੂਰੇ ਹੀ ਨਹੀਂ ਹੋ ਸਕਦੇ।
ਦਿਮਾਗ 'ਚ ਗੱਲ ਆਉਂਦੀ ਹੈ ਜੀ ਵੀ ਜਿਵੇਂ ਮੰਨ ਲਓ ਹਰ ਕੋਈ ਮੇਰੇ ਜਿਵੇਂ ਹੁਣ ਭੈਣ ਭਰਾ ਜਾਂ ਜਾਂ ਕੋਈ ਆਂਢ ਗੁਆਂਢ ਹੈ ਜਾਂ ਕੋਈ ਹੋਰ ਮੰਨ ਲਓ ਸੱਜਣ ਮਿੱਤਰ, ਕੋਈ ਆਂਢੀ ਗੁਆਂਢੀ ਵੀ ਵਧੀਆ ਆਪਦੀ ਐਸ਼ ਦੀ ਜ਼ਿੰਦਗੀ ਜਿਉਂਦੇ ਆ ਜੀ, ਉਵੇਂ ਸਾਡੇ ਵੀ ਤਾਂ ਸੁਪਨੇ ਹੈਗੇ ਆ ਜੀ। ਪਰ ਮਜਬੂਰੀਆਂ ਤੁਹਾਨੂੰ ਪਤਾ ਜੀ, ਜਦੋਂ ਵੀ ਡੈਡੀ ਮੇਰਾ ਬਿਮਾਰ ਰਹਿੰਦਾ ਸੀ ਜੀ ਅਤੇ ਨਸ਼ੇ ਨੁਸ਼ੇ ਜਿਵੇਂ ਕਰਦਾ ਸੀ ਜੀ, ਅਤੇ ਇਸ ਕਰਕੇ ਫਿਰ ਹੁਣ ਮਜਬੂਰੀ ਬਹੁਤ ਵੱਡੀ ਬਣ ਗਈ ਜੀ।
ਮਿਹਨਤ ਦਾ ਕੋਈ ਮਿਹਣਾ ਨਹੀਂ ਹੁੰਦਾ, ਬਸ ਮਿਹਨਤ ਵਿਚਾਲੇ ਵੱਡੀਆਂ ਮਜਬੂਰੀਆਂ ਨਾ ਹੋਣ। ਸਰਬਜੀਤ ਕੌਰ ਆਪਣੀ ਕਿਸਮਤ ਨੂੰ ਅਜ਼ਮਾ ਰਹੀ ਹੈ। ਆਪਣੀ ਜ਼ਿੰਦਗੀ ਦੇ ਸੁਪਨੇ ਸੱਧਰਾਂ, ਇੱਥੋਂ ਤੱਕ ਕਿ ਵਿਆਹ ਕਰਵਾਉਣ ਦਾ ਫੈਸਲਾ ਵੀ ਰਾਖਵਾਂ ਹੈ। ਟੀਚਾ ਇੱਕੋ ਇੱਕ ਹੈ ਕਿ ਆਪਣੇ ਨਿੱਕੇ ਭਰਾ ਨੂੰ ਪੜ੍ਹਾ ਲਿਖਾ ਕੇ ਮੰਜ਼ਿਲ ਤੇ ਪਹੁੰਚਾਵੇ। ਇਸੇ ਲਈ ਸ਼ਾਇਰ ਕਹਿੰਦਾ ਹੈ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।